ਦੇਖੋ, ਜਾਂ ਤਾਂ ਵਿਰੋਧੀ ਧਿਰ ਵਾਲੇ ਦੱਸ ਦੇਣ ਵੀ ਕਿਹੜੀ ਜਾਦੂ ਫੇਰ ਕੇ ਅਸੀਂ ਕੰਮ ਮਸਲਾ ਹੱਲ ਹੋ ਜਾਏਗਾ। ਦੇਖੋ, ਮਸਲੇ ਤਾਂ ਤਾਂ ਹੀ ਹੱਲ ਹੋਣਗੇ ਜੇ ਤੁਸੀਂ ਐਡਜਸਟਮੈਂਟ ਕਰੋਗੇ। ਇਹਨਾਂ ਨੇ 3.25 ਲੱਖ ਕਰੋੜ ਦਾ ਕਰਜ਼ਾ ਚੜਾ ਕੇ ਦਿੱਤਾ Punjab ਨੂੰ। ਇਹ ਪੁੱਛਦਣ ਕਿੱਥੇ ਸੀ? ਤਾਂ ਫਿਰ ਲੋਕਾਂ 'ਚ ਵੰਡੇ, ਚਾਹੇ ਬਿਜਲੀ ਮਾਫ ਕਰੀਏ, ਚਾਹੇ ਕੋਈ ਡਿਵੈਲਪਮੈਂਟ ਦਾ ਕੰਮ ਕਰਿਆ, ਜਿਹੜਾ ਕਦੇ ਇਹਨਾਂ ਨੇ ਆਪਦੀਆਂ ਜੇਬਾਂ ਭਰੀਆਂ ਸੀ, ਹੁਣ ਲੋਕਾਂ ਦੀਆਂ ਜੇਬਾਂ ਭਰਨ ਲੱਗੇ। ਫਰਕ ਇੰਨਾ ਹੀ ਹੈ ਬਸ। ਵਿਰੋਧੀ ਧਿਰ ਨੇ ਆਪਦਾ ਕੰਮ ਕਰਨਾ ਹੈ, ਬਿਲਕੁਲ ਭੱਜਣ ਦੀ ਬਜਾਏ। ਅਸੀਂ ਤਾਂ ਕੱਲ ਵੀ ਬੇਨਤੀ ਕੀਤੀ, ਫਰਾਈਡੇ ਵੀ ਬੇਨਤੀ ਕੀਤੀ, ਤੁਸੀਂ ਉੱਥੇ ਬੈਠੋ, ਇਹ ਸਦਨ ਤੁਹਾਡੇ ਲਈ ਹੈ, ਤੁਹਾਨੂੰ ਰੱਬ ਨੇ ਲੋਕਾਂ ਨੇ ਮੌਕਾ ਦਿੱਤਾ ਹੈ, ਉੱਥੇ ਬਹਿ ਕੇ ਆਵਾਜ਼ ਆਦੀ ਆਵਾਜ਼ ਬੁਲੰਦ ਕਰੋ। ਆਪੋਜੀਸ਼ਨ ਨੂੰ 100% ਰਾਈਟ ਹੈ ਆਪਦਾ ਬੋਲਣ ਦਾ, ਪਰ ਇਹਦਾ ਮਤਲਬ ਇਹ ਨਹੀਂ ਵੀ ਦੂਜਿਆਂ ਦਾ ਟਾਈਮ ਲੈ ਕੇ ਰੌਲਾ ਪਾਉਣ। ਹੁਣ ਤੁਹਾਨੂੰ ਰੱਬ ਨੇ ਐਮਐਲਏ ਓਨੇ ਦਿੱਤੇ ਤਾਂ ਓਨਾ ਹੀ ਸਮਾਂ ਮਿਲਣਾ।
ਹਾਲਾਂਕਿ ਖਹਿਰਾ ਸਾਹਿਬ ਨਾਲ ਕੱਲ ਕਾਫੀ ਤਲਖੀ ਹੁੰਦੀ ਨਜ਼ਰ ਆਈ, "Who are you" ਤੱਕ ਦੇ ਸ਼ਬਦ ਜਿਹੜੇ ਸਪੀਕਰ ਨੂੰ ਵਰਤੇ ਗਏ।
ਚਲੋ, ਖਹਿਰਾ ਸਾਹਿਬ ਦਾ ਕੀ ਕਹਿ ਸਕਦੇ ਹਾਂ, ਜਦੋਂ ਲੋਕਾਂ ਨੂੰ ਸਮਝ ਨਾ ਆਵੇ ਤਾਂ ਫਿਰ ਉਹ ਜਿਹੀ ਭਾਸ਼ਾ ਦੀ ਲੋੜ ਹੀ ਨਹੀਂ। ਅਸਲੀਅਤ ਲੋਕਾਂ ਦੇ ਜਿਹੜੀ ਮੁੱਦੇ ਦੀ ਗੱਲ ਹੈ, ਤੁਸੀਂ ਉਹਦੇ ਤੇ ਲੜਾਈ ਲੜੋ ਤਾਂ ਲੜਨੀ ਚਾਹੀਦੀ ਹੈ। ਇੱਕ ਹੀ ਮੇਰੀ ਬੇਨਤੀ ਹੈ ਆਪੋਜੀਸ਼ਨ ਨੂੰ ਵੀ ਸਰਕਾਰ ਨੇ ਆਪਦਾ ਕੰਮ ਕਰਨਾ ਹੈ, 100% ਇਮਾਨਦਾਰੀ ਨਾਲ ਕੰਮ ਕਰ ਰਹੀ ਹੈ। ਤੁਹਾਨੂੰ ਉਹਦੇ 'ਚ ਕੋਈ ਨੁਕਸ ਲੱਗਦਾ, ਬਿਲਕੁਲ ਉੱਥੇ ਬਹਿ ਕੇ ਆਰਾਮ ਨਾਲ ਗੱਲ ਕਰੋ, ਕੋਈ ਤਰ੍ਹਾਂ ਦੀ ਅਸੀਂ ਵੀ ਤੁਹਾਡੇ ਨਾਲ ਖੜਾਂਗੇ। ਪਰ ਜੇ ਤੁਸੀਂ ਸੋਚੋਗੇ ਵੀ ਉੱਚੀ ਉੱਚੀ ਬੋਲ ਕੇ ਵੀ ਸਾਰਿਆਂ ਨੂੰ ਵੱਖਰਾ ਟਾਈਮ ਮਿਲੇਗਾ, ਉਹ ਨਹੀਂ ਮਿਲਣਾ। ਉਹ ਹਿਸਾਬ ਨਾਲ ਟਾਈਮ ਮਿਲਣਾ ਹੈ। ਹਰ ਇੱਕ ਐਮਐਲਏ ਦਾ ਰਾਈਟ ਹੈ, ਚਾਹੇ ਕੋਈ ਕਾਂਗਰਸ ਪਾਰਟੀ ਦਾ ਹੋਵੇ, ਚਾਹੇ ਕੋਈ BJP ਦਾ ਹੋਵੇ, ਚਾਹੇ ਆਮ ਆਦਮੀ ਪਾਰਟੀ ਦਾ ਹੋਵੇ, ਹਰ ਬੰਦੇ ਨੇ ਆਪਦੇ ਹਲਕੇ ਦੇ ਮੁੱਦੇ ਰੱਖਣੇ। ਸੋ ਉਹਨਾਂ ਨੂੰ ਬਰਦਾਸ਼ਤ ਹੀ ਨਹੀਂ ਹੁੰਦਾ ਵੀ ਸਾਨੂੰ ਟਾਈਮ ਬਹੁਤ ਪ੍ਰੋਬਲਮ ਸਾਰੀ ਇਹ ਹੈ, ਕਿਉਂਕਿ ਬਾਜਵਾ ਸਾਹਿਬ ਬੋਲਣ ਲੱਗਦੇ ਆ, ਸਾਰਿਆਂ ਦਾ ਟਾਈਮ ਖਤਮ ਹੋ ਜਾਂਦਾ ਹੈ। ਉਹ ਜਿਹੜੇ ਆਪਸ ਵਿੱਚ ਕਾਂਟੋ ਕਲੇਸ਼ ਹੋਏ ਫਿਰਦੇ ਆ ਵੀ ਅਸੀਂ ਕਰੀਏ ਕੀ, ਕਰੀਏ ਨਾ ਕਰੀਏ, ਉਹਦਾ ਸਾਡਾ ਤਾਂ ਫਰਕ।
ਤੋ ਵੀਆਈਪੀ ਕਲਚਰ ਨੂੰ ਲੈ ਕੇ ਬੜਾ ਟਾਰਗੇਟ ਕੀਤਾ ਜਾ ਰਿਹਾ ਕਿ ਜਿਹੜੇ ਕੀ ਇਹ 30 30 ਗਨਮੈਨ ਰੱਖੀ ਫਿਰਦੇ ਨੇ।
25 25 ਗਨਮੈਨ।
ਬਾਈ, ਮੇਰੇ ਕੋਲ ਤਾਂ ਜਿੰਨੇ ਸੀ ਮੈਂ ਤਾਂ ਓਨੇ ਹੀ ਰੱਖਿਆ, ਮੈਂ ਕਿਸੇ ਨੂੰ ਕੀ ਕਹਿ ਸਕਦਾ ਬਾਈ। ਜਿੰਨੇ ਸਰਕਾਰ ਨੂੰ ਰਾਈਟ ਮਿਲਦੇ ਓਨੇ ਗਨਮੈਨ ਹੀ ਹੈ, ਨਾ ਜ਼ਿਆਦਾ ਲੋੜ ਹੈ, ਨਾ ਵੀ ਹੋਣਗੇ ਤਾਂ ਵੀ ਕੰਮ ਚੱਲ ਜੂਗਾ। ਡਰ ਇਹਨਾਂ ਨੂੰ ਲੱਗਦਾ, ਸਾਨੂੰ ਤਾਂ ਲੱਗਦਾ ਨਹੀਂ।
ਅੱਛਾ ਐਮਐਲਏ ਸਾਹਿਬ, ਕਰਜ਼ੇ ਦੀ ਲਿਮਟ ਪੂਰੀ ਹੋ ਚੁੱਕੀ ਹੈ। ਮਾਰਚ ਮਹੀਨੇ 'ਚ ਮਹਿਜ਼ 22 ਕਰੋੜ ਰੁਪਏ ਦਾ ਕਰਜ਼ਾ ਲੈ ਸਕਦੇ ਹੋ। ਪੂਰੀ ਲਿਮਟ ਕ੍ਰਾਸ ਹੋ ਚੁੱਕੀ ਜਿੰਨੀ ਲੈ ਸਕਦੇ, ਮਾਰਕੀਟ ਬੋਰਿੰਗ ਦੀ ਵੀ ਤੇ ਵਰਲਡ ਬੈਂਕ ਦੀ।
ਦੇਖੋ, ਕਰਜ਼ਾ ਲੋਕਾਂ ਲਈ ਲਿਆ ਤੇ ਲੋਕਾਂ ਦੇ ਕੰਮਾਂ ਲਈ ਲਿਆ। ਪੁਰਾਣੀਆਂ ਕਿਸ਼ਤਾਂ ਮੰਡੀ ਬੋਰਡ ਦੇ ਹਾਲਾਤ ਅਸੀਂ ਤਾਂ ਨਹੀਂ ਕੀਤੇ। ਮੰਡੀ ਬੋਰਡ ਇਹੋ ਜਿਹਾ ਅਦਾਰਾ ਸੀ Punjab ਦਾ ਇੱਕ, ਆਪਦੇ ਵਿੱਚ ਪੈਰਲਲ ਸਰਕਾਰ ਸੀ। ਹੁਣ ਜਿਹੜੇ ਸਾਰੇ BJP ਚ ਇੱਧਰ ਉੱਧਰ ਭੱਜੇ ਫਿਰਦੇ, ਇਹਨਾਂ ਦੇ ਰੋਲੇ ਹੁਣ ਤੱਕ ਭੁਗਤਦੇ ਪਏ। ਕਿਸ਼ਤਾਂ ਤਾਂ ਭਰਨੀਆਂ ਪੈਣਗੀਆਂ, ਨਹੀਂ ਭਰਨੀਆਂ ਪੈਣਗੀਆਂ, ਜਾਂ ਸਾਰੇ ਡਿਪਾਰਟਮੈਂਟ ਫੇਲ ਕਰਦੀ ਫਿਰ ਇਹਦਾ ਹਾਲਾਤ ਇਹ ਹੈ। ਕਰਜ਼ੇ ਲੈ ਕੇ ਜੇ ਡਿਵੈਲਪਮੈਂਟ ਦੇ ਕੰਮ ਲਈ ਜਾਂ ਕਿਸ਼ਤਾਂ ਭਰਨੀ ਵੀ ਲੈਂਦੇ ਆ, ਤਾਂ ਉਹ ਜਿਹੜੇ ਇਹਨਾਂ ਦੇ ਪੁਰਾਣੇ ਪਾਪ ਕੀਤੇ ਉਹ ਹੀ ਧੋਂਦੇ ਫਿਰਦੇ ਆ। ਜਾਂ ਕੋਈ ਅਸੀਂ ਨਵੇਂ ਲੈ ਕੇ ਕਰਜ਼ਾ ਲੈ ਕੇ ਵੀ ਉਹ ਫਜ਼ੂਲੀ ਖਰਚਾ ਕਰਕੇ ਦੇਤਾ ਹੋਵੇ ਤਾਂ ਗੱਲ ਅੱਡ ਹੈ। ਤੁਸੀਂ ਦੱਸ ਦਿਓ ਕਿ 1 ਰੁਪਏ ਦਾ ਫਾਲਤੂ ਕੰਮ ਕੀਤਾ ਹੋਵੇ ਜਿਹਦਾ Punjab ਨੂੰ ਨੁਕਸਾਨ ਹੋਵੇ, ਫਿਰ ਅਸੀਂ ਦੇਣਦਾਰ ਹਾਂ। ਸੋ ਮੇਰੀ ਇਹੀ ਬੇਨਤੀ ਹੈ, ਲੋਕਾਂ ਦੇ ਕੰਮ ਲਈ ਕਰਜ਼ਾ ਲੈਣਾ ਵੀ ਪੈਂਦਾ। ਅਸੀਂ ਵੀ ਆਪਦੇ ਘਰ ਲਈ ਜਦੋਂ ਚਲਾਉਣਾ ਹੋਵੇ, 100 ਬੰਦਾ ਲਿਮਿਟਸ ਬਣਾਉਂਦਾ, 100 ਘਰ ਦੇ ਲੋਨ ਲੈਂਦਾ, ਹਰ ਸਿਸਟਮ ਕਰਦਾ। ਚੰਗੇ ਕੰਮ ਲਈ ਕਰਜ਼ੇ ਦੀ ਕੋਈ ਪਰਵਾਹ ਨਹੀਂ। Thank you.